ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ ਵੀਰੋ, ਚੱਲ ਰਿਹਾ ਕੰਮ, ਖੇਤੀਬਾੜੀ ਵੀ ਵਧੀਆ ਹੋ ਰਹੀ ਹੈ। ਤੇ ਕਈ ਵੀਰਾਂ ਨੇ ਕਮੈਂਟ ਕੀਤੇ ਤੇ ਵੀ ਟਰੈਕਟਰ ਨਹੀਂ ਤੇ ਘਰ ਖੜਾਉਂਦੇ, ਉਹ ਚਾਚੇ ਦਾ ਤਾਂ ਵੀਰ, ਤੇ ਹੁਣ ਆ ਗਿਆ ਆਪਣਾ ਟਰੈਕਟਰ, ਤੇ ਹੁਣ ਇੱਥੇ ਹੀ ਖੜੂਗਾ। ਹਰੇਕ ਵੀਡੀਓ ਦੇ ਵਿੱਚ ਇੱਕ ਨਹੀਂ ਖੜਾ ਮਿਲੂਗਾ। ਤੇ ਇੱਧਰ ਗੱਡੀ ਗੱਡੀ ਤਾਂ ਢੱਕੀ ਵੀ ਜੀ, ਥੋੜ੍ਹੀ ਜਿਹੀ ਧੁੱਪ ਪੈਂਦੀ ਹੈ ਪਿੱਛੇ ਤੇ, ਚਲੋ ਇਹਨੂੰ ਤਰਪਾਲ ਦੇ ਦਿੰਦੇ ਆ। ਤਰਪਾਲ ਟਰੈਕਟਰ ਖਾਤਰ ਵੀ ਆਊਗੀ ਜੀ, ਕਿਉਂਕਿ ਤੁਹਾਨੂੰ ਪਤਾ ਸਾਂਭ ਸੰਭਾਲ ਪਿੱਛੇ ਕੋਈ ਕਸਰ ਨਹੀਂ ਛੱਡੀ ਜਾਊਗੀ। ਤੇ ਲੋ ਜੀ ਬਾਈ, ਸਾਰਿਆਂ ਦਾ ਧੰਨਵਾਦ। ਜਿੱਦਣ ਦਾ ਟਰੈਕਟਰ ਆਇਆ, ਬਹੁਤ ਪਿਆਰ ਭਰੀ ਪਰਿਵਾਰ ਨੂੰ ਸੇਧ ਦੇਣ ਵਾਲੀ ਹੈ ਜਿਹੜੀ ਸਾਰੀ ਵਿਸ਼ੇਸ਼ ਜਿਹਨੂੰ ਕਹਿੰਦੇ ਆ ਵੀ ਪਿਆਰ ਭੇਜ ਰਹੇ ਆ। ਸੋ ਨਾਲ ਦੀ ਨਾਲ ਤੁਸੀਂ ਦੇਖਿਆ ਬਾਪੂ ਜੀ ਛੋਟੀ ਭੈਣ ਕੋਲ ਟਰੈਕਟਰ ਲੈ ਕੇ ਗਏ, ਇੱਕ ਨੇ ਸਾਡੀ ਭੂਆ ਵੀ ਆਲੇ ਵੀਰੋ, ਮੇਰੇ ਸਹੁਰੇ ਵੀ ਆਲੇ, ਪਰਮ ਦੇ ਨਾਨਕੇ ਵੀ ਆਲੇ। ਤੇ ਚਲੋ ਕਈ ਗੱਲਾਂ ਬੰਦੇ ਕਹਿ ਦਿੰਦੇ ਵੀ ਪਤਾ ਨਹੀਂ ਕਿਆ ਗੱਲ ਹੈ ਇਹਨਾਂ ਦੇ, ਵੀ ਆ ਕਿਆ ਚੀਜ਼ ਲੱਤੀ ਆ, ਵੀ ਕਿਆ ਤੇ ਇੰਨੇ ਆਉਂਦੇ ਆ। ਪਰ ਵੀਰੋ ਪਤਾ ਨਹੀਂ ਕਿਆ ਗੱਲ ਆ, ਸਾਡੇ ਉਰੇ ਰਿਵਾਜ ਹੈ, ਅਸੀਂ ਨਹੀਂ ਜੇ ਕੋਈ ਵੀ ਕੋਈ ਚੀਜ਼ ਲੈਂਦਾ ਹੈ ਤਾਂ ਉਹ ਸਾਰੇ ਚਾਅ ਮਨਾਉਂਦੇ ਆ ਪਿੰਡ ਦੇ ਵਿੱਚ ਸਾਡੇ। ਸੋ ਇੱਕਣਾ ਹੀ ਬਾਈ ਅੱਜ ਚੰਡੀਗੜ੍ਹ ਵਾਲੀ ਭੈਣ ਵੀ ਆ ਗਈ, ਦੇਖੋ ਕਿੱਥੇ ਤੇ ਆਈ ਹੈ ਚੱਲ ਕੇ। ਪਤਾ ਨਹੀਂ ਭੈਣਾਂ ਨੂੰ ਵੀਰੋ, ਭੈਣਾਂ ਦਾ ਪਿਆਰ ਹੁੰਦਾ ਇਹ ਵੀ ਜਦੋਂ ਭਾਈ ਕੋਈ ਚੀਜ਼ ਲੈਂਦਾ ਤਾਂ ਉਹ ਖੁਸ਼ ਹੁੰਦੀਆਂ, ਹੈਗੀ ਵੀ ਇਹ ਗੱਲ ਸੱਚੀ। ਅਤੇ ਬੰਬੇ ਵਾਲੀ ਭੈਣ ਵੀ ਜਿੱਦਣ ਲੈ ਕੇ ਆਇਆ ਉੱਦਣ ਜਦੇ ਵੀਡੀਓ ਕਾਲ ਆ ਗਈ, ਕਿਉਂਕਿ ਪਤਾ ਲੱਗ ਜਾਂਦਾ ਘਰ 'ਤੇ ਹੀ, ਘਰ ਫੋਨ ਕਰਦੀ ਰਹਿੰਦੀ ਕਿੱਥੇ ਗਏ ਵੇ ਆ। ਅਤੇ ਪਰਮ ਦੀ ਮੰਮੀ ਨੇ ਦੱਸਤਾ ਉਹਨੂੰ ਵੀ ਟਰੈਕਟਰ ਲੈਣ ਗਏ ਵੇ, ਅਤੇ ਵੀਡੀਓ ਕਾਲ। ਇੱਕ ਨਾ ਹੀ ਚੰਡੀਗੜ੍ਹ ਵਾਲੀ ਭੈਣ ਆਈ ਵੀ ਜੀ ਅੱਜ, ਕਹਿੰਦੀ ਵੀ ਮੇਰੇ ਵੀਰ ਨੇ ਟਰੈਕਟਰ ਲੈ ਲਿਆ, ਵੀ ਮੈਂ ਨਾਮ ਆ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ, ਤੁਹਾਨੂੰ ਸਾਰਿਆਂ ਨਾਲੇ ਬੁਲਾਉਂਦਾ, ਬੈਠੇ ਅੰਦਰ। ਅਤੇ ਚਲੋ ਵੀਰੋ ਚਾਅ ਹੋ ਜਾਂਦਾ ਏ, ਖੁਸ਼ੀਆਂ ਆ ਜਾਂਦੀਆਂ ਘਰ ਦੇ ਵਿੱਚ ਜਦੋਂ ਕੋਈ ਵੀ ਰਿਸ਼ਤੇਦਾਰ ਆਉਂਦਾ ਹੈ। ਅਤੇ ਬਾਕੀ ਬਹੁਤਾ ਕੁਝ ਨਾ ਕਹਿੰਦਾ, ਤੁਹਾਨੂੰ ਸਾਰਿਆਂ ਨਾਲੇ ਮਿਲਾਉਂਦਾ ਜੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਚਲੋ ਬਾਈ ਆਹ ਖੜ੍ਹਾ ਆਪਣਾ ਟਰੈਕਟਰ, ਅਤੇ ਆਹ ਸਾਹਮਣੇ ਖੜ੍ਹੀ ਇੱਧਰ ਆਪਣੀ ਗੱਡੀ। ਗੱਡੀ ਪਰ ਵੀ ਵੀਰੋ ਹੇਠਾਂ ਕੰਬਲ ਜਿਹਾ ਦਿੱਤਾ ਜਾਂਦਾ ਹੈ ਤਰਪਾਲ ਦੇ, ਵੀ ਝਰੀਟ ਨਾ ਪਵੇ ਤਰਪਾਲ ਦੀ, ਸੋ ਇੱਕਣਾ ਹੀ ਢੱਕ ਕੇ ਖੜ੍ਹੀ ਰਹਿੰਦੀ ਹੈ। ਅਤੇ ਬਾਕੀ ਚੱਲਦੇ ਅੰਦਰ ਨੂੰ। ਆਹ ਮੋਟਰਸਾਈਕਲ ਬਾਈ ਇਹ ਬਾਹਰ ਵਰਤ ਕੇ ਲਿਆ ਕੇ ਖੜ੍ਹਾ ਤਾ, ਬਾਕੀ ਉਹ ਅੰਦਰ ਖੜ੍ਹੇ ਰਹਿੰਦੇ, ਉਹ ਟਾਇਰ ਦੇਖਦਾ। ਇਹ ਗੈਰਾਜ ਆ ਬਾਈ, ਪਰਮ ਦੀ ਸਾਈਕਲ ਹੀ, ਉਹ ਜਸ਼ਨ ਦੀ ਸਾਈਕਲ ਹੀ ਇੱਕਣਾ। ਅਤੇ ਬਾਕੀ ਮੌਸਮ ਹੈ ਜੀ ਜਿਹੜਾ ਪੂਰਾ ਗਿਆ ਹੁਣ ਖੁੱਲ੍ਹ, ਧੁੱਪ ਤੁਹਾਨੂੰ ਪਤਾ ਹੀ ਹੈ। ਅਤੇ ਇੱਧਰ ਫਾਦਰ ਸਾਹਿਬ ਗਏ ਵੇ ਆ, ਬਾਕੀ ਅੰਦਰ ਆ ਬੈਠੇ ਸਾਰੇ, ਗੱਲੀ ਬਾਤੀ ਪਏ ਵੇ ਆਪਣੀ, ਉਹਨਾਂ ਨਾਲ ਵੀ ਤੁਹਾਨੂੰ ਮਿਲਾਉਂਦਾ ਅੰਦਰ ਜਾ ਕੇ, ਗੱਲਾਂ ਮਾਰ ਰਹੇ ਆ।
ਹਾਂ ਲਓ ਲੈ, ਕੈਮਰੇ ਨੂੰ ਦੇਖ ਕੇ ਤਾਂ ਸਾਰੇ ਹਿੱਲਣ ਲੱਗ ਜਾਂਦੇ ਹੈ। ਤੇ ਬਾਈ ਸਭ ਤੋਂ ਪਹਿਲਾਂ ਸਾਡੀ ਭੈਣ ਨੂੰ ਮਿਲੋ। ਭੈਣ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ?
ਹਾਂ ਠੀਕ ਆ।
ਇੱਧਰ ਭਾਣ ਜੀ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਪੁੱਤਰ?
ਹਾਂਜੀ ਵਧੀਆ।
ਹਾਂ ਬਈ ਭੈਣ ਫਿਰ ਮਾਰੀ ਨਹੀਂ ਦੇ ਰਹਾ ਉਹਨੂੰ ਹੈ, ਪਾਰਟੀਆਂ ਵਧਾਈਆਂ ਦੇਣ ਆ ਗਈ ਫਿਰ ਹੈਂ।
ਠੀਕ ਆ। ਹੈਂ ਹੋਰ ਕਿਆ।
ਹਾਂ ਠੀਕ ਆ। ਗੱਡੀ ਦੱਸ ਦੇ।
ਹਾਂ ਹਾਂ ਠੀਕ ਆ। ਟਰੈਕਟਰ
ਟਰੈਕਟਰ ਇਹ ਗੱਡੀ ਉਹ ਕਹਿੰਦੀ ਆ ਭੈਣ ਤਾਂ ਹੈਂ।
ਗੱਡੀ ਵੀ ਠੀਕ ਆ, ਦੋਹੇ ਚੀਜ਼ਾਂ ਠੀਕ ਆ।
ਗੱਡਾ।
ਠੀਕ ਠੀਕ ਆ। ਤੇ ਇੱਧਰ ਬਾਈ ਅਮਨ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ।
ਵਧੀਆ ਭਾਈ।
ਉੱਧਰ ਠੀਕ ਆ।
ਸਤਿ ਸ਼੍ਰੀ ਅਕਾਲ।
ਲੈ ਬਾਈ ਭੈਣ ਨੂੰ ਚਾਅ ਬਹੁਤ ਆ, ਭੈਣ ਨੇ ਪਰਸੋਂ ਚੌਥੇ ਤੇ ਤਿੰਨ ਚਾਰ ਫੋਨ ਵੀ ਕਰ ਲਏ। ਹੋਰ ਭੈਣ ਠੀਕ ਆ ਕੰਮ ਕਾਜ?
ਸਭ ਠੀਕ।
ਕੈਮਰੇ ਨੂੰ ਦੇਖ ਕੇ ਥੋੜ੍ਹੀ ਜਿਹੀ ਭੈਣ ਹੋ ਜਾਂਦੀ ਹੈ ਨਰਵਸ, ਵੀ ਬੋਲਦੀ ਘੱਟ। ਤੇ ਇੱਧਰ ਮਿਲੋ ਜੀ,
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ ਵੀ ਅਸੈਂਬਲੀ ਬੈਠੀ ਹੈ ਸਾਰੀ ਇਹ ਹੈਂ।
ਹਾਂਜੀ, ਗੱਲਾਂ ਚੱਲ ਰਹੀਆਂ ਜੀ, ਗੱਲਾਂ ਚੱਲ ਰਹੀਆਂ। ਇਹ ਤਾਂ ਭੈਣ ਆਈ ਟਰੈਕਟਰ ਦੀਆਂ ਵਧਾਈਆਂ ਦੇਣ।
ਅੱਛਾ ਠੀਕ ਆ ਠੀਕ ਆ ਠੀਕ ਆ।
ਫੋਨ ਤਾਂ ਉਦਣ ਦੇ ਹੀ ਕਰਦੇ ਆ, ਵੈਸੇ ਗੇੜਾ ਜੋਜੇ ਆਏ, ਥੋੜਾ ਦੂਰ ਪੈ ਜਾਂਦਾ ਜੀ ਥੋੜਾ।
ਹਾਂ ਠੀਕ ਹੈ, ਭੈਣ ਨੂੰ ਵੀ ਕੰਮ ਹੈ, ਕੰਮ ਹੈ ਭੈਣ, ਡੰਗਰਾਂ ਕਰਕੇ ਔਖਾ ਨਾ।
ਹੂੰ, ਡੰਗਰਾਂ ਕਰਕੇ ਦਈ ਜਾਂਦੇ ਕਿ ਬੱਚੀ ਬੱਚੀ ਸੂਈ ਹੁਣ।
ਕਿੰਨੇ ਡੰਗਰ ਦਿੰਦਾ ਹੁਣ ਭੈਣ ਦੁੱਧ ਮੱਝਾਂ? ਅੱਛਾ ਠੀਕ ਆ ਚਲੋ। ਤੇ ਬਾਈ ਹਾਂ ਹੁਣ ਭੈਣ ਨਾਲ ਗੱਲਾਂ ਹੀ ਮਾਰੀ ਜਾਊਂਗੀ ਕਿ ਚਾਹ ਚੂ ਵੀ ਹੋਊਗੀ ਕੋਈ?
ਚਾਹ ਬਸ ਤਿਆਰ ਆ ਜੀ, ਤਿਆਰ ਆ ਜੀ ਚਾਹ ਤਾਂ।
ਹੈਂ ਅੱਛਾ ਫਿਰ ਦੇ ਚਾਹ।
ਹਾਂਜੀ ਚਾਹ
ਠੀਕ ਨੀ। ਤੇ ਇੱਧਰ ਹਾਂ ਬਈ ਬੂਆ ਕਿਆ ਕਹਿੰਦੀ ਫਿਰ?
ਜ਼ਿਆਦਾ।
ਠੀਕ ਹੈ ਠੀਕ ਆ।
ਹਾਂਜੀ, ਆਏ ਪੁੱਛਿਆ ਸੀ ਵੀ ਠੀਕ ਆ, ਮੈਂ ਕਿਹਾ ਹਾਂਜੀ।
ਅੱਛਾ ਲੋ ਬਾਈ ਇੱਧਰ ਬੈਠ ਹੈਂ।
ਵੀ ਫੇਲ ਹੋ ਜਾਣਾ ਭਾਈ, ਫਿਰ ਫੇਲ ਹੋ ਜਾਣਾ।
ਅੱਛਾ ਵੇਲ ਬਾਅਦ ਬੱਚਾ ਹੈ। ਤੇ ਬਾਈ ਉਹ ਬੰਦੇ ਨੇ ਆਹ ਦੇਖੋ ਮਸੀ ਟੀ ਵੀ ਰੋਕਿਆ ਵੀ ਵੀਡੀਓ ਬਣਾਉਣੀ ਹੈ, ਪਰ ਚਲੋ ਚੱਲਦੇ ਆ ਤੇ ਉੱਧਰ ਹੈਂ।
ਲੱਭਦਾ ਰਿਮੋਟ ਹਲੇ ਇਹ, ਲੱਭਦਾ ਰਿਮੋਟ ਕਰਦਾ।
ਰਿਮੋਟ ਲੱਭਦਾ ਹਾਂ ਲੱਭੂਗਾ।
ਹਾਂ ਵੀ ਗਿਆ ਕਿੱਥੇ, ਜ਼ੋਰ ਬਥੇਰਾ ਮਾਰਿਆ, ਇਹਨੂੰ ਮਿਲਿਆ ਨਹੀਂ ਹੈਗਾ।
ਹਾਂ ਠੀਕ ਆ।
ਹਾਂ,
ਬੂ- ਬੂਆ ਨੇ ਲੁਕੋਇਆ ਵਾ।
ਹਾਂ, ਮੈਨੂੰ ਪਤਾ।
ਕਿੱਥੇ
ਦੇ।
ਅੱਛਾ ਉਰੇ ਲੁਕੋਇਆ ਵਾ ਕਹਿੰਦਾ। ਚਲੋ ਬਾਈ ਠੀਕ ਆ।
ਹੇਠਾਂ ਕਹਿੰਦਾ।
ਤੇ ਉੱਧਰ ਬਾਈ ਚੱਲਦੇ ਆ, ਕਾਹਦੀ ਤਿਆਰੀ ਕਿਆ ਕਰ ਰਹੇ ਆ ਉਹਨੂੰ ਵੀ ਪੁੱਛਣਾ ਸਰਦਾਰਨੀ ਨੂੰ। ਵਾਹ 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 ਵਾਹ, ਠੀਕ ਆ ਠੀਕ ਆ ਠੀਕ ਆ ਠੀਕ ਆ। ਲੈ ਬਾਈ ਹਾਂ ਅੱਛਾ ਚਾਹ ਬਣ ਚੁੱਕੀ ਆ ਇਹ।
ਚਾਹ ਬਣ ਗਈ।
ਇਹ ਤੇਰੇ ਜੱਗ ਭਰਮਾ ਹੀ ਚਾਹ ਦਾ ਚੱਲੂ। ਗੁੜ ਵਾਲੀ ਚਾਹ ਏ ਹੈਂ।
ਹਾਂਜੀ।
ਆਹ ਤਾਂ ਪੰਮੂਰਾਂ ਦਾ ਹੀ ਸਾਰਾ ਸਮਾਨ ਚਲੇ ਲਿਆ ਤਾਂ
ਹਾਂਜੀ, ਉਹ ਬੱਚਿਆਂ ਦਾ ਵੀ ਹੀਲਾ ਕਰਨਾ ਕੋਲ ਬੈਠਿਆਂ ਦਾ।
ਹੈਂ, ਗੱਲ ਪੱਕੀ ਆ।
ਹਾਂਜੀ, ਜਿਹੜੀ ਫੇਵਰਟ ਚੀਜ਼ ਆ ਉਹਨਾਂ ਦੀ।
ਉਹ ਉਹ ਸਾਹਮਣੇ ਜ਼ਰੂਰੀ ਹੈ ਹਨਾ।
ਹਾਂਜੀ।
ਠੀਕ ਨੀ, ਇਹ ਤਾਂ ਹੈ। ਲੈ ਬਾਈ ਸਮਾਨ ਸਾਰਾ ਹੀ। ਤੇ ਅੱਛਾ ਆਹ ਭੈਣ ਨੂੰ ਬਾਈ ਮੂੰਹ ਮਿੱਠਾ ਕਰਾਉਣ ਨੂੰ ਸਮਾਨ।
ਬਰਫੀ ਮੰਗਾਈ ਜੀ ਭੈਣ ਜੋਗੀ, ਮੈਂ ਇੰਨੀ ਦੂਰ ਤੇ ਆਏ ਵਿਚਾਰੇ ਵਧਾਈਆਂ ਦੇਣ, ਮੂੰਹ ਮਿੱਠਾ ਕਰਾਉਣਾ।
ਹਾਂ ਅੱਛਾ ਕਰਦੀ ਵੀ ਜ਼ਿਆਦਾ ਬਾਈ ਭੈਣ
ਹਾਂਜੀ, ਬਹੁਤ ਕਰਦੀ ਹੈ।
ਹੈਂ। ਠੀਕ ਨੇ।
ਚਲੋ ਭੈਣ ਦੇ ਨਾਲ ਹੈ ਸਾਰਾ ਕੁਛ।
ਹਾਂਜੀ, ਘਰ ਦੀਆਂ ਕੁੜੀਆਂ ਨਾਲ ਰੌਣਕਾਂ ਹੁੰਦੀਆਂ ਜੀ।
ਠੀਕ ਅੱਛਾ, ਠੀਕ ਹੈ ਠੀਕ ਹੈ।
ਨਹੀਂ, ਹਾਂਜੀ।
ਦੂਈ ਭੈਣ ਕੋਲ ਪਾਪਾ ਜੀ ਜਾਇਆ ਤਾਂ ਅਸੀਂ ਜਾਏ ਤੇ ਬਾਅਦ ਚ ਬੰਤ ਕੋਲ।
ਹਾਂਜੀ,
ਹੈਪੀ ਤਾਂ ਫਿਰ ਲਾਈਵ ਚੱਲਦੀ ਹੈ। ਹੈਂ।
ਉਹ ਤਾਂ ਰੋਜ਼ ਕਾਲ ਕਰ ਲੈਂਦੇ, ਛੋਟੀ ਜਿਹੀ ਦੇਖਣੀ ਹੁੰਦੀ ਆ।
ਹਾਂ
ਬੱਚੇ ਕਹਿ ਦਿੰਦੇ ਬੂਆ ਕਾਕਾ ਦਿਖਾਓ ਆਉਣ ਚ।
ਠੀਕ ਹੈ, ਚੱਕ ਫਿਰ ਚਾਹ ਪਾ ਗਲਾਸਾਂ ਦੇ ਵਿੱਚ, ਕੱਪਾਂ ਦੇ।
ਹਾਂਜੀ
ਲੈ ਬਾਈ ਗੁੜ ਵਾਲੀ ਚਾਹ, ਘਰ ਦਾ ਗੁੜ। ਅਤੇ ਆਹ ਬਾਈ ਪਰਮਵੀਰ ਦੀ ਉਹ ਆਹ ਤਾਂ ਪਰਮਵੀਰ ਦੀ ਆਈਟਮ ਹੈ ਹਰਜੀਤ।
ਹਾਂਜੀ,
ਠੀਕ ਨੇ। ਚੱਲ ਚਾਹ ਤਾਂ ਸਾਰੀ ਪੈ ਜਾਣੀ ਹੈ।
ਪਿੰਡਾਂ ਵਾਲੇ ਤਾਂ ਇੱਦਾਂ ਹੀ ਪੀਂਦੇ ਆ ਜੀ, ਕੱਪ ਭਰ ਭਰ ਕੇ।
ਹਾਂ
ਕੱਪ ਤਾਂ ਦੂਸਰੇ ਹੈਗੇ, ਉਹਨਾਂ 'ਚ ਪੈਂਦੀ ਕੁਛ ਨਹੀਂ ਚਾਹ।
ਹੈਂ
ਕੱਪ ਤਾਂ ਦੂਸਰੇ ਵੀ ਹੈਗੇ ਜਿਹਨਾਂ 'ਚ ਪੈਂਦੀ ਕੁਛ ਨਹੀਂ ਚਾਹ ਜੀ।
ਅੱਛਾ ਹਾਂ, ਇਹਨਾਂ 'ਚ ਨਹੀਂ ਪੈਣੀ, ਇਹਨਾਂ ਨਾਲ ਕੁਝ ਨਹੀਂ ਬਣਨਾ।
ਇਹ ਸ਼ਹਿਰੀਆਂ ਵਾਸਤੇ ਆ।
ਹਾਂ, ਇਹ ਬੜੇ ਹੀ ਕੱਪ ਚਾਹੀਦੇ ਆ, ਸਹੀ ਗੱਲ ਹੈ। ਚੱਕ ਲੈ ਚੱਕ ਲੈ ਫਿਰ, ਚੱਲ ਚਲੋ ਚੱਲਦੇ ਆ ਬਾਈ ਅੰਦਰ ਨੂੰ ਭੈਣ ਕੋਲ ਨੂੰ। ਲੋ ਵੀ ਪਹੁੰਚ ਗਈ ਚਾਹ ਤੇ ਬੰਦਾ ਉੱਧਰ ਦੇਖ ਰਿਹਾ। ਹਾਂ ਕਿਆ ਖਾਣਾ ਬਈ? ਪਰ ਨਹੀਂ ਉੱਧਰ ਬੀਜੀ ਹੈ ਜ਼ਿਆਦਾ। ਚੱਲ ਠੀਕ ਆ, ਦੇਖਾ ਬਾਈ ਮੈਂ ਕਿਹਾ ਤਾਂ ਤੁਹਾਨੂੰ ਵੀ ਉਹਨੇ ਕਿਆ ਦੇਖਣਾ।
ਕਿਆ ਦੇਖਦਾ ਏ?
ਹਾਂ ਉਰੇ ਆ ਕੇ, ਉਰੇ ਆ ਕੇ ਦੱਸ ਦੇਖ ਕਿਆ ਰਿਹਾ ਬਾਈ। ਇਹ ਦੇਖਿਓ ਮੋਟੂ ਪਤਲੂ ਦੇਖ ਰਿਹਾ।
ਇਹ ਦੱਸ ਕੇ ਪਾਪਾ ਨੂੰ।
ਉਰੇ ਆ ਕੇ ਦੱਸ, ਉਰੇ ਆ ਕੇ, ਉਰੇ ਆ ਕੇ ਦੱਸ, ਉਰੇ ਆ ਕੇ ਦੱਸ ਕਿਆ ਦੇਖ ਰਿਹਾ ਹੈ
ਬਾਪੂ।
ਪਤਲੂ? ਅੱਛਾ ਮੈਨੂੰ ਐਂ ਦੱਸ, ਬੂਆ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਆ? ਕਿੱਕਣਾ ਕਿੱਕਣਾ ਦੱਸ ਮੈਨੂੰ।
ਕਿੰਨਾ?
ਹੈਂ ਕੋਲ ਜਾ ਕੇ ਦੁਬਾਰਾ ਬੁਲਾ, ਮੈਨੂੰ ਪਤਾ ਲੱਗੇ, ਘੁੰਮ ਕੇ ਜਾ ਕੇ ਉੱਧਰ ਨੂੰ। ਚੱਲ ਚੱਲ ਦੁਬਾਰਾ ਬੁਲਾ, ਕੋਲ ਜਾ ਕੇ, ਕੋਲ ਜਾ ਕੇ।
ਅੱਛਾ, ਉਰੇ ਨੂੰ ਆ ਕੇ।
ਹਾਂ ਸਤਿ ਸ਼੍ਰੀ ਅਕਾਲ। ਹਾਏ ਹਾਏ
ਸਤਿ ਸ਼੍ਰੀ ਅਕਾਲ।
ਲੈ ਸਤਿ ਸ਼੍ਰੀ ਅਕਾਲ। ਕਿ ਉਹ ਬੂਆ ਨੂੰ ਤਾਂ ਖਾ ਲੈਣ ਦੇ, ਚਾਹ ਪੀ ਲੈਂਦੇ। ਕਿ ਬੂਆ ਜੀ ਚਾਹ ਪੀ ਲਓ, ਕਹਦੇ ਕਹਿ ਬਈ ਜਸ਼ਨ ਕਿ ਬੂਆ ਜੀ ਚਾਹ ਪੀ ਲਓ।
ਬਾਬਾ ਜੀ, ਚਾਹ ਪੀ ਲਓ।
ਆ
ਜੀ ਤਾਂ ਇਹਨਾਂ ਦਾ ਕਰਦਾ ਏ, ਬੂਆ ਦਾ ਬਹਾਨਾ ਏ।
ਹਾਂ ਅੱਛਾ ਹਾਂ ਮਾਰੀ ਗੱਲ ਟਿਕਾਣੇ ਆ।
ਹੋਰ ਕਿਆ,
ਠੀਕ ਨੀ ਜੀ, ਇਹਨਾਂ ਦਾ ਕਰਦਾ ਇਹ ਬੂਆ ਦਾ ਬਹਾਨਾ ਹੈ।
ਹੋਰ ਕਿਆ,
ਚੱਲ ਠੀਕ ਹੈ, ਕੋਈ ਨਹੀਂ, ਨਿਆਣੇ ਆ ਇਹ। ਠੀਕ ਨੀ ਜਸ਼ਨ ਜੀ ਕਰਦਾ।
ਛੋਟੇ ਆ ਹਜੇ ਬੱਚੇ।
ਹੂੰ।
ਹੋਰ ਕਿਆ।
ਲੈ ਬਈ ਉੱਧਰ ਮੈਂ, ਅੱਛਾ ਪੰਮੂ ਦੀ ਠੰਡੀ ਚਾਹ ਆ ਗਈ। ਲੈ ਬਈ ਆਲੋ ਚੱਲ।
ਅੱਛਾ,
ਹਾਂ ਉਹਦੀ ਠੰਡੀ ਚਾਹ ਬਾਈ ਬੰਦੇ ਦੀ। ਹੌਲੀ ਹੌਲੀ ਪੀ ਲੈ ਪੁੱਤ।
ਆ ਲੈ,
ਲੈ ਲਓ ਭੈਣ ਚਾਹ ਲੈ ਲਓ।
ਆਹ ਦੇਖ, ਜਿਹਦਾ ਜੀ ਕਰਦਾ ਚੱਕ ਲੈ ਗਲਾਸ, ਕਹਿਣ ਦੀ ਲੋੜ ਨਹੀਂ।
ਠੀਕ ਹੈ। ਹਾਂ ਦੇਖੋ ਬਾਈ, ਦੇਖ ਲਓ ਬਾਈ, ਕਹਿਣ ਦੀ ਲੋੜ ਤੇ ਅਮਨ ਦੀ ਗੱਲ ਸੱਚੀ ਹੈ ਵੀ ਜਿਹਨੇ ਚਾਹ ਪੀਣੀ ਉਹਨਾਂ ਨੇ ਪੀ ਲਈ। ਠੀਕ ਨੀ? ਹਾਂ ਬਈ ਕੋਈ ਖਾਣਾ ਤਾਂ ਨਹੀਂ ਫਿਰ? ਠੀਕ ਨੀ, ਦੱਸ ਦੇ।
ਉਹ ਜੀ ਕਰਦਾ ਇਹਦਾ।
ਹਾਂ ਉਹ ਬਾਈ ਬੰਦਾ ਉਹ ਉੱਧਰ ਘੇਰਿਆ ਵਾ ਉਹਦੀ ਮੰਮੀ ਨੇ। ਇਹ ਬੰਦਿਆਂ ਨੂੰ ਅਸੀਂ ਸਿਖਾ ਦਿੱਤਾ ਵੀ ਮਾੜਾ ਜਿਹਾ ਬਚ ਕੇ। ਉਹ ਚੱਲ ਰਿਹਾ, ਪਰ ਉਹਦਾ ਉੱਧਰ ਬਾਈ ਕੰਮ ਬੀਜੀ ਆ ਚੱਲ ਰਿਹਾ। ਇਹ ਹਾਲ ਹੈ।
ਪਰ ਚਾਹ ਪੀ ਕੇ ਜਾਣਾ।
ਚਾਹ ਪੀ ਲੈ ਫਟਾਫਟ ਪੁੱਤ, ਡੋਲ ਨਾ ਦੇਈਂ ਫਿਰ। ਕੋਲ ਬਹਿ ਕੇ ਬਾਈ ਚਾਹ ਪਿਲਾਉਣੀ ਪੈਂਦੀ ਉਹਨੂੰ।
ਤੇ ਭੈਣ ਆਪਣਾ ਦੇਖ ਕੇ ਖਾ ਲਓ, ਇਹਨਾਂ ਨੇ ਸਾਨੂੰ ਕੁਛ ਨਹੀਂ ਦੇਣਾ ਹੈਗਾ। ਆਵੇ ਦੋ ਲਾ ਲਿਆ ਹੁਣ।
ਸਫਾਈ ਕਰ ਜਾਣੀ ਹੈ ਸਾਰੀ ਉਹ।
ਹੈਂ?
ਸਾਰੇ ਚੱਜ ਕੁਝ ਕਰ ਜਾਣਾ ਨਿਆਣਿਆਂ ਨੇ।
ਖਾਣਾ ਤਾਂ ਹੈ ਨਹੀਂ, ਖੜਾਉਣਾ ਖੜਾਉਣਾ ਹੈ।
ਹਾਂ, ਆਹ ਬੰਦਾ ਬਾਈ ਲਾਗ
ਚਾਹ ਪੀ ਕੇ ਵਿਹਲਾ ਹੋ ਗਿਆ, ਹੁਣ ਆਹੀ ਕੰਮ ਪਰ ਇਹਨੇ ਖੜਾਉਣਾ ਹੀ ਹੈ।
ਉਹ ਚਾਹ ਪੀ ਕੇ ਫਿਰ।
ਕੀ ਖਾਂਦਾ?
ਆ ਪੂਰੀਆਂ।
ਲੈ ਬਾਈ ਦੇਖੋ ਇੱਧਰ ਬਰਫੀ ਨਾਲ ਚਾਹ।
ਉਹ ਪੁੱਛਾਗੀ।
ਨਾ ਇਹਦਾ ਵੀਡੀਓ ਕਰਕੇ ਰੁਕੀ ਵੀ ਹੈ, ਗੇੜਾ ਦੇ ਹੁਣ ਪੂਰਾ ਦੇ ਦੇਣਾ ਤਾਂ ਨਹੀਂ
ਬਾਈ ਇਹ ਤੁਸੀਂ ਗੁੱਸਾ ਨਾ ਕਰੋ ਵੀਡੀਓ ਦੇਖਣ ਵਾਲੇ ਵੀ, ਇਹ ਚੱਲਦਾ ਸਾਡੇ ਬੱਚਿਆਂ ਦਾ ਇਹੀ ਕੰਮ ਵੀ ਗੇੜਾ ਹੀ ਦੇਣਾ ਇਹਨਾਂ ਨੇ।
ਗੇੜੇ ਦੇਣਾ ਹੈ,
ਪੂਛ ਪੂਛ।
ਪਰ ਉਲਟਾਇਆ ਹੋਇਆ ਟੀਵੀ ਲਾ ਕੇ ਕਾਰਟੂਨ ਨਾਲ।
ਆਹ ਦੇਖ ਲਓ ਜੀ। ਹੈਂ?
ਰੋਕੇ ਵੇ ਹੈ।
ਚੋਰ ਉਹ ਪੁੱਛਾਗੀ।
ਹਾਂ ਬਾਈ, ਆਹ ਦੇਖ ਲਓ ਇਹ ਚੀਜ਼ ਨੇ।
ਚੱਲ ਖਾ ਲਾ, ਕੀ ਖਾਣਾ, ਕੀ ਖਾਣਾ ਖਾ ਲਾ।
ਹੂੰ, ਹਾਂ।
ਤੂੰ ਬਚ ਕਰ ਚਪੀੜਾ।
ਆ ਚਾਚੇ ਨੂੰ ਕਹਿੰਦਾ ਵਰਤ ਕਰ, ਚਾਹ ਪੀ ਲੈ।
ਅੱਛਾ, ਥੋੜਾ ਜਿਹਾ
ਠੀਕ ਨੀ? ਠੀਕ ਹੈ।
ਭੁੱਖੜ ਆਈ ਚਾਚਾ ਕਹਿੰਦਾ।
ਅੱਛਾ, ਭੁੱਖੜ ਹੈ। ਚਲੋ ਬਾਈ, ਇਹਦਾ ਖੁਸ਼ੀਆਂ ਇੱਕ ਨਾ ਹੀ ਬਾਈ, ਸਾਰੀ ਹੱਸਦੇ ਮਿਸਦੇ ਰਹੀਏ, ਠੀਕ ਨੀ? ਇਹ ਆ ਲੋ ਬਾਈ, ਉਹ ਪੈ ਕੇ ਚਾਹ ਪੀਣ ਲੱਗ ਗਿਆ ਇੱਕ ਉੱਧਰ।
ਇਹ ਰੋਟੀ ਵੀ ਪੈ ਕੇ ਹੀ ਖਾਂਦਾ ਇਹ।
ਹਾਂ, ਆ ਲੈ ਬਾਈ, ਜਸ਼ਨ ਵੀ ਪਿੱਛੇ ਰਹਿੰਦਾ ਜਿਵੇਂ।
ਨਿਆਣੇ ਵੀ ਫਿਰ ਰੀਸ ਕਰਦੇ, ਕਹਿੰਦੇ ਚਾਚਾ ਪੈ ਕੇ ਖਾਂਦਾ ਸੀ, ਪੈ ਕੇ ਖਾਣੀ ਆ।
ਹਾਂ,
ਨਿਆਣਿਆਂ ਨੇ ਵੀ ਰੀਸ ਕਰਦੇ ਆ।
ਬੈਗ ਪਾਇਆ ਹੋ ਪੈਸੇ ਆ ਵਿੱਚ।
ਅੱਛਾ, ਪੈਸੇ ਤੈਨੂੰ ਦਵਾ ਦਿੰਦੇ ਆ।
ਪੈਸਿਆਂ ਦਾ ਬੈਗ ਆ ਭਰਿਆ ਹੋਇਆ।
ਅੱਛਾ, ਪੈਸਿਆਂ ਦਾ ਬੈਗ ਆੜੀ।
ਹਾਂ, ਪੁੱਛ ਵਿੱਚ ਦਾ ਜਾਂਦਾ।
ਆ ਲੈ ਬਾਈ, ਐਂ ਬੋਲਦਾ ਦੇਖੋ, ਕਹਿੰਦਾ ਪੁਲਿਸ ਪਈ ਵੀ ਪਿੱਛੇ।
ਪੁੱਛ।
ਟੀਵੀ ਨੇ ਘੇਰਿਆ ਵਾ ਤੇ ਉਧਰ ਪਾਪਾ ਜੀ ਵੀ ਆ ਗਏ ਨਾਲ ਦੀ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਲੈ ਬਈ।
ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ। ਕਿਆ ਬਣਾਉਣੇ ਹੈ?
ਬਾਈ ਜੀ। ਹੂੰ,
ਅੱਛਾ,
ਠੀਕ ਹੈ।
ਆ ਸੰਦੀਪ ਬੈਠੀ ਹੈ।
ਇਹ ਬੰਦੇ ਤਾਂ ਸਾਂਭੇ ਵੀ ਔਖੇ ਹੀ ਬਹੁਤ, ਠੀਕ ਨੀ?
ਹਾਂ ਭਾਈ।
ਇਹਨੇ ਖਾ ਲੈ।
ਬਾਬੇ ਜੀ ਜੀ ਨਹੀਂ
ਬਾਬੇ ਨੂੰ ਚੀਜੀ। ਹਾਂ ਨਾ ਬਈ, ਬਾਬਾ ਘੱਟੇ ਖਾਂਦਾ ਸਾਡਾ ਕਿ। ਸਾਰੇ ਚੁੱਪ ਜੇ ਹੋ ਗਏ ਬਾਈ, ਲਾਣੇਦਾਰ ਦੇ ਆਏ ਤੇ। ਠੀਕ ਨੀ? ਚਲੋ।
ਥਾਣੇਦਾਰ ਆ ਗਿਆ
ਹਾਂ, ਲਾਣੇਦਾਰ ਆ ਗਿਆ। ਕੌਣ ਆਇਆ ਪੰਮੂ?
ਬਾਬਾ।
ਠੀਕ ਹੈ ਬਾਈ, ਬਾਬਾ ਆਇਆ ਬਾਈ।
ਤੇ ਬਾਬੇ ਚਾਹ ਪੀ ਲਓ।
ਲੋ ਬਾਈ, ਹੁਣ ਬੈਠੇ ਆ ਚਾਹ ਪੀਣ ਤੋਂ ਬਾਅਦ ਇੱਧਰ ਕਿਆ ਹੋ ਗਿਆ?
ਅਮਨਦੀਪ ਰੀਸ ਕਰਕੇ ਦਿਖਾਉਂਦਾ ਸੀ, ਕਹਿੰਦਾ ਐ ਫੋਨ ਦੇਖਦਾ ਹੁੰਦਾ ਚਾਚਾ।
ਅੱਛਾ, ਚਾਚਾ ਆਇਆ ਫੋਨ। ਅੱਛਾ।
ਅੱਧਾ ਨੀਂਦ ਆ ਗਈ।
ਨੀਂਦ ਘਰਾੜੇ ਮਾਰਦਾ ਏ।
ਕਟਾਈ ਹੋਣ ਦੇ ਦੀ ਬਾਬੇ ਕੋ।
ਦਾ ਛੁੱਡਾ ਹੈ ਮੈਂ ਅਦਾ
ਕਹਿੰਦਾ ਮੈਨੂੰ ਆਵਾਜ਼ ਸੁਣਦੀ ਹੁੰਦੀ ਆ।
ਬਾਈ ਨਾ ਤੇ ਬਾਅਦ ਚ ਸੌ- ਉਰੇ ਆ ਕੇ ਦੱਸ, ਉਰੇ ਨੂੰ ਆ, ਉਰੇ ਨੂੰ ਆ, ਉਰੇ ਨੂੰ ਆ, ਉਰੇ ਨੂੰ, ਉਰੇ ਨੂੰ ਆ ਕੇ ਨਾ ਤੂੰ ਚਾਚੇ ਦੇ ਬਾਅਦ ਚ ਸੌਂਦਾ ਹੁੰਦਾ ਏ, ਕਿੱਕਣਾ ਮਾਰਦਾ ਹੁੰਦਾ ਚਾਚਾ ਘਰਾੜੇ?
ਜਾ ਕੋਲ ਜਾ ਪਾਪਾ ਕਿਹੜਾ ਮਾਰਦਾ ਹੁੰਦਾ ਦੱਸ।
ਅੱਛਾ ਬਾਈ, ਇਹ ਐਟਮ ਲੰਗੀ ਵੀ ਆ ਸਾਡੇ ਘਰ ਦੀ, ਦੇਖ ਲੈ ਇਹ ਜੇ ਕੰਮ ਕਰਦਾ ਏ। ਹੈਂ ਨਾ ਤੂੰ।
ਵੇ ਵੇ ਦਿਗਾ ਵੇ
ਅੱਛਾ ਠੀਕ ਹੈ, ਠੀਕ ਹੈ। ਉਹ ਦੀਦੀ ਕਿੱਕਣਾ ਘਰਾੜੇ ਮਾਰ ਦਿੰਦੀ, ਉਹ ਵੀ ਦੱਸ ਦੇ ਮਾੜਾ ਜਿਹਾ ਪੈ ਕੇ।
ਵੇ
ਜਸ਼ਨ।
ਹਾਂ,
ਅਦ ਮੈਂ ਅਛੂ ਛੁਏ ਦਾ
ਹੂੰ।
ਇਹ ਐਂ ਪੈ ਕੇ
ਅਦਨੂ
ਉਹ ਪਾਪਾ ਵੱਲ ਨੂੰ ਕਰਕੇ ਦੱਸ।
ਦੁਨੂ ਅਦਨੂ ਫੇ
ਐਂ, ਐਂ, ਐਂ। ਅੱਛਾ, ਐਂ ਘੁੰਮਦੀ ਦੀਦੀ, ਆਏ ਐਂ ਘੁੰਮਦੀ ਆ ਬਾਈ ਦੀਦੀ।
ਹਿੱਲੀ ਜਾਂਦੀ ਹੈ ਰਾਤ ਨੂੰ।
ਅਦਨੂ ਫੇ ਅਦਨੂ ਫੇ ਅਦਨੂ ਫੇ ਅਦਨੂ ਅਦਨੂ ਅਦਨੂ।
ਆ ਦੇ ਲੋ ਬਾਈ। ਜਸ਼ਨ, ਸੱਚੀ ਗੱਲ ਹੈ, ਉੱਠ ਕੇ ਦੱਸ।
ਪਾਪਾ ਜੀ ਨਹੀਂ, ਤੂੰ ਤਾਂ ਮੋਦੀ ਹੈ।
ਹਾਂ, ਝੂਠ ਬੋਲਦੀ ਕਹਿੰਦਾ ਤੂੰ ਸੱਚ।
ਹਿੱਲਦੀ ਜ਼ਰੂਰ ਹੈ ਪਰ ਆਈ ਆਈ ਨਹੀਂ, ਇੱਧਰ ਇੱਧਰ।
ਤੇ ਬਾਰਾਂ ਮਿਲਾ ਹੁੰਦੇ ਉਹ।
ਆਏਂ, ਅੱਛਾ ਪੰਮੂ ਆਏ ਪੈਂਦਾ ਏ। ਲੋ ਬਾਈ, ਲੱਗੀ ਵੀ ਇੱਧਰ ਭੈਣ ਹੁਣ ਦੇਖਣ, ਇੱਧਰ ਅਮਨ ਵੀ ਖੜਾ।
ਨਵੇਂ ਪਵਾਏ ਟਾਇਰ, ਨਵੇਂ ਪਵਾਏ।
ਹਾਈ। ਹਾਂ, ਟਾਇਰ ਨਵੇਂ ਪਵਾ ਦੇ।
ਚੱਲ ਵਧੀਆ ਫਿਰ।
ਲਓ ਬਾਈ, ਭੈਣ ਨੂੰ ਵੀ ਨੌਲੇਜ ਆਏ ਤਾਂ, ਪਰ ਭੈਣ ਨਾਲ ਕੋਲ ਬਾਈ ਟਰੈਕਟਰ ਅੱਠ ਸੌ ਪਚਵੰਜਾ ਹੈਂ ਝੋਟੇ ਦਾ ਦਰ, ਠੀਕ ਨੀ? ਉਹ ਵੀ ਭੈਣ ਲਾ ਲਏ ਆ।
ਹਾਂ, ਉਹ ਵੀ ਲਾ ਲਈ।
ਹੈਂ, ਚੜ ਜਾ ਵੀ, ਚੜ ਜਾ, ਚੜ ਜਾ।
ਟਾਇਰ ਰੱਖਣਾ ਜੀ।
ਹਾਂ ਹਾਂ, ਹੁਣ ਦੱਸ ਦੇ ਕੋਈ ਕਸਰ ਮਸਰ।
ਨਾ ਠੀਕ ਆ, ਵਧੀਆ ਹੈ।
ਹਾਂ, ਦੇਖ ਲੈ, ਜੇ ਹੋਰ ਬੜਾ ਲੈਣਾ ਤਾਂ ਵੀ ਦੱਸ ਦੇ।
ਵਧੀਆ ਹੈ। ਹਾਂ, ਵਧੀਆ ਵਧੀਆ, ਮੈਂ ਵੀ ਠੀਕ ਆ। ਉਹ ਵੀ ਮਹਾਰਾਜ ਦਵਾ ਦੂਗਾ।
ਆਏ ਹਾਏ, ਆ ਮਾਰੀ ਬਈ ਗੱਲ ਟਿਕਾਣੇ, ਠੀਕ ਨੀ?
ਠੀਕ ਆ।
ਆਹ ਲੱਖ ਰੁਪਏ ਦੀ ਗੱਲ ਕਰੀ ਭੈਣ ਨੇ।
ਉਹ ਵੀ ਮਹਾਰਾਜ ਦਵਾ ਦੂਗਾ ਜਦ ਮਹਾਰਾਜ ਪਰ ਭਰੋਸਾ ਹੈ।
ਹੁਣ ਮਹਾਰਾਜ ਪਰ ਤਾਂ ਭਰੋਸਾ ਹੈਗਾ, ਆਪਣੇ ਭਤੀਜੇ ਨੂੰ ਦੱਸਦਾ, ਇਹ ਟਰੈਕਟਰ 'ਤੇ ਬੈਠਾ ਰਹਿੰਦਾ ਉਦਣ ਦਾ।
ਇਹਨੇ ਸੱਟ ਖਾਣੀ ਆ, ਖਾਈ ਫਿਰਦਾ, ਹੋਰ ਖਾ ਲੂਗਾ।
ਠੀਕ ਨੀ?
ਟਰੈਕਟਰ ਬਾਲ ਦਿੰਦਾ ਫਿਰ ਪਤਾ ਲੱਗਦਾ ਨਹੀਂ ਕਿੱਧਰੇ ਬੰਦ ਕਰਨੀ ਹੈ।
ਹਾਂ।
ਹੂੰ
ਚਾਬੀ ਕੱਢ ਕੇ ਲਗੋਈ ਵੀ ਇਹ।
ਕਹਿੰਦਾ ਮੈਂ ਪਹਿਲਾਂ ਹੀ ਬਲਦੀਆਂ ਦੀਆਂ।
ਹੈਂ,
ਚਾਬੀ ਠੰਡਾ ਰੱਖਿਆ ਕਰੋ। ਕੱਲ ਬਾਲਤੀਆਂ ਤੀਆਂ ਜੀ ਲਾਈਟਾਂ, ਮੈਂ ਅਮਨ ਨੂੰ ਫੋਨ ਕਰਿਆ, ਕਹਿੰਦਾ ਪਹਿਲਾਂ ਹੀ ਬਲਦੀਆਂ ਤੀਆਂ।
ਆਹੋ, ਤਾਂ ਹੀ ਫੋਨ ਕਰਦੀ ਤੀ ਤੂੰ, ਕਹਿੰਦਾ ਪਹਿਲਾਂ ਹੀ ਬਲਦੀ ਤੇ।
ਚਾਬੀ ਦੇ ਠੰਡਾ ਰੱਖਿਆ ਕਰੋ, ਅਸੀਂ ਵੀ ਤਾਂ ਰੱਖ ਰੱਖਦੇ ਰਹੇ ਪਹਿਲਾਂ ਨਿਆਣੇ ਦੇ।
ਹਾਂਜੀ। ਮੈਂ ਪੁੱਛਿਆ ਵੀ ਉਹ ਤੇ ਬੰਦ ਕਰ ਦੂੰਗੀ ਵੀ ਪਤਾ ਲੱਗੇ ਨਾ ਕੁਛ। ਕਹਿੰਦਾ ਮੈਂ ਪਹਿਲਾਂ ਹੀ ਬਾਲਦੀਆਂ, ਚਾਚਾ ਬਾਲ ਕੇ ਗਿਆ ਵਾ।
ਹਾਂ,
ਲੈ,
ਅੱਛਾ।
ਮੈਂ ਮੰਮੀ ਉਰੇ ਮੈਂ
ਪੰਮੂ ਨੇ ਬਾਲੀਆਂ ਲਾਈਟਾਂ, ਮੈਂ ਕਿੱਥੇ ਬਾਲੀਆਂ?
ਲਓ ਬਈ, ਭੈਣ ਹੁਣ, ਭੈਣ ਠੀਕ ਆ, ਖੁਸ਼ ਆ ਹੁਣ ਤਾਂ,
ਬੈਠੇ
ਹਾਂ, ਠੀਕ ਹੈ, ਬਹੁਤ ਵਧੀਆ।
ਹਨਾ?
ਹਾਂ।
ਪਹਿਲਾਂ ਭੈਣ ਬਾਈ ਗੱਡੀ ਕਰਕੇ ਆਈ, ਹੁਣ ਟਰੈਕਟਰ ਕਰਕੇ। ਊਂ ਵਿੱਚ ਵਿੱਚ ਟਾਈਮ ਕਾਹਤੋਂ ਨਹੀਂ ਲੱਗਦਾ ਭੈਣ ਤੇਰੇ ਕੋਲ?
ਬਸ ਇਹੋ ਜਿਹੀ ਕੰਮ ਆ, ਤੈਨੂੰ ਪਤਾ ਹੀ ਹੈ।
ਸਾਨੂੰ ਮੈਂ ਕਹਿੰਦਾ ਸਮਾਨ ਹੀ ਲੈਣਾ ਪਏ ਕਰਨਾ ਵੀ ਛੇਤੀ ਆ ਜੇ ਕਰੇ।
ਜ਼ਿਮੀਂਦਾਰਾਂ ਦਾ ਇਹੀ ਕੰਮ ਹੈ।
ਇਹੋ ਜਿਹੇ ਕੰਮ ਆ।
ਹੈਂ, ਠੀਕ ਨੀ?
ਜ਼ਿਮੀਂਦਾਰਾਂ ਦਾ ਇਹੀ ਕੰਮ ਹੈ।
ਲਓ ਬਾਈ, ਇੱਧਰ ਸਟੈਰਿੰਗ ਨਾ ਤੋੜ ਦੇਵੇ
ਉਹ ਬਾਬਾ ਨੂੰ ਪ੍ਰੈਸ਼ਰ ਨਾਲ ਲੀਕ ਕਰਦੀ।
ਇਹਨੇ ਬਾਈ, ਘਰੇ ਕੰਮ ਖਿੱਚਿਆ ਪਿਆ ਏ।
ਇਹ ਬੜਾ ਬਾਈ ਸਾਡਾ ਸਭ ਜਿਹੜਾ ਸਭ ਤੋਂ ਅਖੀਰ 'ਚ ਡਰਾਈਵਰ ਬਣਨਾ ਜਿਹਨੇ, ਉਹ ਇਹ ਤਿਆਰ ਹੋ ਰਿਹਾ ਏ। ਇਹ ਹਾਲੇ ਟਰਾਈ ਲੈ ਰਿਹਾ ਖੜੇ ਦੀ ਉਹ। ਹਾਂ ਹਾਂ
ਮੈਂ ਤਾਂ ਕਹਿੰਦਾ ਕੰਬਾਈਨ ਲੈਣੀ ਹੈ, ਕੰਬਾਈਨ ਲੈਣੀ ਹੈ, ਕਹਿੰਦਾ ਕੰਬਾਈਨ ਚਲਾਈ।
ਹੈਂ ਬਾ ਫਿਰ ਆ ਘਾਟਾ ਲੋ, ਇਹ ਤਾਂ ਇੱਥੇ ਤੇ ਤਾਂ ਹੀ ਕਰਨੀ ਕੰਬਾਈਨ ਤਾਂ, ਠੀਕ ਨੀ ਹੈ ਭੈਣ? ਕਿਆ ਕਹਿੰਦੀ ਅਦਰਾ ਭਤੀਜਾ ਕਹਿੰਦਾ ਕੰਬਾਈਨ ਲੈਣੀ ਹਲੇ।
ਲੈ ਲੂੰਗੇ।
ਕਿੱਥੇ ਖੜਾ ਹੁੰਦੇ
ਖੜਾਉਂਗੇ ਕਿੱਥੇ?
ਕੰਬਾਈਨ? ਕਿੱਥੇ ਖੜਾ ਹੁੰਦੇ?
ਕਦੇ ਖੜਾ
ਉਹ ਉੱਥੇ ਲੈ ਬਾਈ, ਉਹ ਵਿਹੜੇ 'ਚ।
ਠੀਕ ਹੈ, ਚਲਾਉਂਗਾ ਕੌਣ?
ਚੱਲ
ਓ ਬਾਰ ਵੀਰ, ਕਦੇ ਖੜਾ ਲੈ ਕਰੂੰਗੇ ਖੇਤਾਂ ਵਿੱਚ।
ਹਾਂ ਚੱਲ, ਕਹਿੰਦਾ ਮੈਂ ਚਲਾਉਂਗਾ
ਮੈਂ ਚਲਾਉਂਗਾ ਕਹਿੰਦਾ ਬੜਾ ਹੋ ਕੇ।
ਹਾਲੇ ਛੋਟੀ ਲਵਾ ਦਿਆ ਕਰੂੰਗੇ ਸਭਾ ਤੇ, ਬੜੀ ਫੇਰ ਲਵਾਉਂਗੇ।
ਬੜਾ ਹੋ ਕੇ। ਚਲੋ ਬਾਈ, ਹਾਂ ਇੱਕਣਾ ਹੀ ਬਾਈ ਸਾਰੇ ਖੜੇ ਆ, ਲੋ ਚੱਲੀ ਜਾਂਦੀਆਂ ਸਲਾਹਾਂ।
ਰਿਮੋਟ ਵਾਲੀ ਚਲਾ ਲੈਣੀ ਆ।
ਲੋ ਬਾਈ, ਇੱਧਰ ਟਰੈਕਟਰ ਦੇਖਣ ਤੋਂ ਬਾਅਦ ਇੱਧਰ ਵੀ ਚੱਲ ਪਈ ਤਿਆਰੀ। ਹਾਂ ਬਾਈ, ਅੱਛਾ ਸਲਾਦ ਕੱਟਤਾ ਆਹ।
ਬੁੰਦੀ ਹੈ ਜੀ।
ਅੱਛਾ ਬੂੰਦੀ ਹਟਦੀ ਨਹੀਂ ਫਿਰ ਅੱਜ ਕਰੂਗੀ ਕੋਈ ਨਵਾਂ ਹੀ ਕਾਰ।
ਭੈਣ ਆਈ ਵੀ ਜੀ, ਕਿਹੜੇ ਰੋਜ਼ ਰੋਜ਼ ਆਉਂਦੀ।
ਹੈਂ
ਭੈਣ ਆਈ ਵੀ, ਕਿਹੜੇ ਰੋਜ਼ ਰੋਜ਼ ਆਉਂਦਾ ਏ।
ਅੱਛਾ ਠੀਕ ਹੈ।
ਰੋਟੀ ਤਾਂ ਦੇਣੀ ਆ।
ਅੱਛਾ ਕਿਆ ਕਿਆ ਬਣਾਤਾ ਫਿਰ?
ਉਹ ਭਾਣਜੀ ਦੀ ਫਰਮਾਇਸ਼ ਸੀ, ਕਹਿੰਦੀ ਮਨਚੂਰੀਅਨ ਖਾਣਾ ਮੰਮੀ, ਕਹਿੰਦਾ ਮਨਚੂਰੀਅਨ ਮੰਗਵਾ ਕੇ ਦਿੱਤਾ ਇਹਦੀ।
ਅੱਛਾ
ਬਾਕੀ ਸਮਾਨ ਮੈਂ ਆਪ ਤਿਆਰ ਕਰਿਆ ਫਿਰ।
ਠੀਕ ਹੈ, ਬੂੰਦੀ ਆ ਤੇ ਓਹ ਤੇਰੇ ਤੂੰ ਤਾਂ ਬੜਾ ਹੀ ਮੁਜੱਸਮਾ ਕੱਢੀ ਫਿਰਦੀ ਹੈ।
ਛੋਲੇ ਪੂਰੀਆਂ ਬਣਾਤੀਆਂ, ਪੂਰੀਆਂ ਬਣਾ ਕੱਢ। ਹਾਂਜੀ, ਮਿੱਠਾ ਬਣਾਤਾ ਜੀ।
ਆਹਾ ਅੱਛਾ ਕਸਟਰਡ।
ਕਾਸਟਰਡ।
ਅੱਛਾ ਜਾਣੀ ਬਦਾਮ ਤੂੰ ਤਾਂ ਹੀ ਲੱਭਦੀ ਫਿਰਦੀ ਤੀ, ਹੁਣ ਪਤਾ ਲੱਗਿਆ ਵੀ ਬਦਾਮ ਹੈਂ।
ਹਾਂਜੀ, ਕਾਜੂ ਬਦਾਮ ਪਾਏ ਦੇ ਕੱਟ ਕੇ, ਕਾਜੂ ਬਦਾਮ ਪਾਏ ਤਾਂ ਕੱਟ ਕੇ ਵਿੱਚ ਦਾਖਾਂ ਫਰੂਟ ਵਾਲਾ ਬਣਾ ਬਣਾਇਆ ਜੀ।
ਅੱਛਾ ਠੀਕ ਆ, ਚੱਲ ਫਿਰ ਪਾ ਲੈ ਦੇ, ਚੱਲ ਚੱਕ। ਲੋ ਬਾਈ, ਭੈਣ ਖੁਸ਼ ਹੈ ਤਾਂ ਸਾਰੇ ਖੁਸ਼ ਹੈ। ਹੈਂ ਠੀਕ ਨੀ?
ਹਾਂਜੀ।
ਚੱਲ ਆਹਾ ਮੈਂ ਕਈ ਠਾਲੀਆਂ ਪਈਆਂ ਰਸੋਈ ਦੇ ਵਿੱਚ। ਠੀਕ ਨੀ? ਉਹ ਮੂਹਰਾ ਹੀ ਮੱਲਾ ਦੀ ਹੇਠਾਂ ਹੈ, ਬਾਕੀ ਜਸ਼ਨ ਪਾਣੀ ਲੈ ਗਈ ਹੈ।
ਉਹ ਬੈਠਾ ਬੈਠਾ
ਠੀਕ ਠੀਕ ਆ ਠੀਕ ਆ, ਇਹ ਇੱਧਰ ਰੱਖ ਆਉਣਾ ਬਾਈ।
ਫੋਨ ਲੈ ਕੇ ਉਹ ਦੋਲੇ ਸੰਭਰੇ ਕਰਨ ਤੇ ਪਾਸੇ ਦੋਲੇ ਸੰਭਰੇ ਕਰਦੇ ਤੁਹਾਨੂੰ ਪਤਾ ਹੋਣਾ।
ਠੀਕ ਆ ਠੀਕ ਆ। ਲੋ ਬਾਈ ਚਲੋ ਚੱਲੀ ਜਾਂਦਾ ਇਹਦਾ ਕੰਮ ਸਾਰੇ। ਮਹਾਰਾਜ ਇੱਕਣਾ ਹੀ ਖੁਸ਼ ਰੱਖੇ ਸਾਰਿਆਂ ਨੂੰ। ਠੀਕ ਆ, ਤੇ ਆ ਬਾਈ ਯਾਰ ਪੱਕ ਕੇ ਹਟੀਆਂ ਪੂਰੀਆਂ। ਠੀਕ ਆ, ਗਰਮਾ ਗਰਮ ਪੂਰੀ ਹੈ। ਠੀਕ ਆ। ਲੋ ਬਾਈ, ਕੋਈ ਵੀ ਰਿਸ਼ਤੇਦਾਰ ਆਓ ਮੌਜਾਂ ਲੁੱਟੋ ਹਨਾ।
ਹਾਂਜੀ ਹਾਂ,
ਠੀਕ ਨੀ ਬਾਈ, ਅਸੀਂ ਵੀ ਕਿਤੇ ਜਾਂਦੇ ਆ, ਸਾਡਾ ਵੀ ਇੱਕਣਾ ਹੀ ਕਰਦੀ ਭੈਣ।
ਹਾਂਜੀ, ਭੈਣ ਬਹੁਤ ਕਰਦੀ ਹੈ।
ਠੀਕ ਨੀ? ਹਾਂ ਸਾਰੀਆਂ ਭੈਣਾਂ ਇੱਕਣਾ ਕਰਦੀਆਂ।
ਹਾਂਜੀ।
ਆ ਪਾ ਲੈ ਹੁਣ ਦੂਈ ਚ ਵੀ ਕੌਲੀ ਚ, ਹੌਲੀ ਹੌਲੀ ਚੱਲਦੀ ਆ, ਤੇਜ਼ ਰੱਖ ਹੱਥ ਮਾੜਾ ਜਿਹਾ।
ਗਰਮ ਆਈ ਸਮਾਨ ਆ, ਬਣਾ ਕੇ ਹਟੀ ਜੀ,
ਅੱਛਾ ਗਰਮ ਹੈ, ਠੀਕ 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 ਠੀਕ।
ਫਿਰ ਔਖਾ ਹੋ ਜਾਂਦਾ ਥੋੜਾ ਜਿਹਾ।
ਚੱਲ ਬਾਈ ਹੋ ਗਿਆ ਕੰਮ। ਦਹੀਂ ਰਹਿ ਗਿਆ ਪਾਉਣ ਤੋਂ ਇੱਕ ਕੌਲੀ 'ਚ।
ਤੁਸੀਂ ਟੇਸਟ ਕਰ ਲਓਗੇ।
ਮੈਂ ਨਹੀਂ ਕਰਨਾ ਵੀਰੇ, ਮੈਂ ਹੁਣ ਬਾਅਦ ਦੇ ਵਿੱਚ ਭੈਣੇ ਦੱਸ ਭੈਣੇ ਦੱਸੂਗੀ ਹੁਣ ਸਾਰਾ ਕੁਛ, ਲੂਣ ਮਿਰਚ ਵੀ ਕਿਆ ਬਣਿਆ ਕਿਆ ਨਹੀਂ।
ਭੈਣਾਂ ਦੱਸੂਗੀ ਹੁਣ।
ਠੀਕ ਹੈ, ਕੱਢ ਚਮਚ, ਲੈ ਬਈ ਚੱਕ, ਚਲੋ ਚੱਕ ਲੈ। ਮੈਂ ਚੱਕ ਲੈਂਦਾ ਸਲਾਦ ਅਤੇ ਉਹ ਮਨਚੂਰੀਅਨ ਹਰਾ ਆ ਲਓ ਇੱਕ ਨਾ ਬਾਈ। ਚਲੋ ਚੱਲੀ ਜਾਣਾ ਇਹਦਾ ਕੰਮ ਵੀਰੇ ਸਾਰੇ। ਕਿਆ ਕਿਆ ਭੈਣ ਕਹਿੰਦੀ ਬਾਈ ਰੋਟੀ।
ਕੋਲੀਆਂ ਦੀ ਤੁਸੀਂ ਕਿਹੜੇ ਰੋਜ਼ ਆਉਂਦੇ ਆ, ਕਦੇ ਕਦੇ ਤਾਂ ਮੌਕਾ ਮਿਲਦਾ ਬਣਾਉਣ ਦਾ ਤਾਂ।
ਹਾਂ ਹਾਂ ਠੀਕ ਨੀ। ਹਾਂ ਲੈ ਬਾਈ ਜਸ਼ਨ ਇੱਧਰ ਚਾਰਜਰ ਲਾ। ਜਸ਼ਨ ਪੁੱਤ ਪਾਣੀ ਬੂਆ ਦਾ ਆ ਗਿਆ, ਮੇਜ਼ ਲਿਆ ਕੇ ਰੱਖ ਦਿੰਦਾ ਪੁੱਤ, ਉੱਪਰ ਰੱਖ, ਇੱਥੇ ਬੈੱਡ 'ਤੇ ਰੱਖ ਦੇ। ਲੋ ਬਾਈ ਸ਼ਾਮ ਦਾ ਵੇਲਾ ਹੋਣ ਲੱਗਿਆ ਅਤੇ ਕਹਿੰਦੇ ਵੀ ਸਾਰੀ ਦਿਹਾੜੀ ਭੈਣ ਦੇ ਕੋਲ ਬੈਠੇ ਰਹੇ, ਗੱਲਾਂ ਵੱਜਦੀਆਂ ਰਹੀਆਂ। ਤੁਸੀਂ ਵੀ ਦੇਖਿਆ ਬਲੌਗ ਦੇ ਵਿੱਚ, ਚਲੋ ਤੁਹਾਡੇ ਕੋਲ ਘੱਟ ਹੈ ਪਰ ਅਸੀਂ ਜ਼ਿਆਦਾ ਟਾਈਮ ਬੈਠੇ ਰਹੇ ਅਤੇ ਬਾਕੀ ਸਾਰੇ ਹੀ ਖੜ੍ਹੇ ਆ। ਉੱਧਰ ਉਹ ਬੰਦਾ ਬੈਠਾ ਜੀ ਇੱਕ, ਇੱਕ ਉਹ ਉੱਧਰ ਸ਼ੀਸ਼ੇ ਕੋਲ ਲੱਗੀ ਆਪਣਾ ਕੰਨ। ਅਤੇ ਹਾਂ ਭੈਣ ਫਿਰ ਠੀਕ ਆ, ਛੇਤੀ ਗੇੜਾ ਮਾਰ ਦੇਗਾ ਹੈਂ, ਛੇਤੀ ਵੱਜੂਗਾ।
ਹਾਂ, ਠੀਕ ਹੈ ਵੀਰੇ। ਠੀਕ ਹੈ, ਮਾਰੂੰਗੀ। ਠੀਕ ਹੈ। ਹਾਂ।
ਲੋ ਬਾਈ ਕੈਮਰੇ ਮੂਹਰੇ ਆ ਕੇ।
ਮੈਂ ਤਾਂ ਕਿਹਾ ਤਾਂ ਵੀ ਰਹਿ ਜਾਓ, ਮੈਸਾਂ ਕਰਕੇ ਔਖਾ ਕਹਿੰਦੇ, ਮੈਸਾਂ ਚੋਣੀਆਂ ਜੀ ਘਰ ਜਾ ਕੇ।
ਹਾਂ ਚੱਲ ਕੋਈ ਨਹੀਂ, ਕੰਮ ਜ਼ਰੂਰੀ, ਆਪਾਂ ਵੀ ਭੈਣ ਕੋਲ ਰਾਤ ਨਹੀਂ ਰਹਿੰਦੇ ਹੈਗੇ, ਠੀਕ ਨੀ।
ਹਾਂਜੀ ਹਾਂਜੀ ਹਾਂ, ਔਖਾ ਹੋ ਜਾਂਦਾ ਹੁਣ ਤਾਂ।
ਹੁਣ ਤੇ ਐਂ ਹੋ ਜਾਂਦਾ ਵੀ ਸਾਡੇ ਘਰ ਪਾਪਾ ਜੀ ਦੀ ਰੋਟੀ ਦਾ ਔਖਾ, ਇੱਕ ਨਾ ਸਾਰਿਆਂ ਦੇ ਘਰ ਔਖਾ।
ਹਾਂਜੀ।
ਚਲੋ ਬਾਈ ਇੰਨਾ ਹੈ ਵੀ ਰਲ ਮਿਲ ਕੇ ਰਹੀਏ ਭੈਣ, ਹੈ ਨਾ। ਬਾਕੀ ਭੈਣ ਬਾਈ ਡੇਲੀ ਫੋਨ ਕਰੀ ਜਾਂਦੀ ਆ ਵੀ ਸਾਰਾ ਕੁਛ ਪਤਾ ਲੱਗੀ ਜਾਂਦਾ ਭੈਣ ਨੂੰ ਵੀ ਕਿੱਥੇ ਆ, ਮੈਨੂੰ ਫੋਨ ਪਰ ਦੱਸ ਦਿੰਦੀ ਵੀ ਤੂੰ ਇੱਥੇ ਇੱਥੇ ਆ, ਕਿਉਂਕਿ ਘਰ ਨੂੰ ਫੋਨ ਕਰਦੀ ਰਹਿੰਦੀ ਆ।
ਹੋਰ ਕੀ।
ਚਲੋ ਬਾਕੀ ਬਾਈ ਇੱਕਣਾ ਹੀ ਸਾਰਿਆਂ 'ਚ ਮਹਾਰਾਜ ਪਿਆਰ ਬਣਾਈ ਰੱਖੇ ਅਤੇ ਇੱਕਣਾ ਹੀ ਕੰਮ ਚੱਲਦੇ ਰਹੇ, ਖੁਸ਼ੀਆਂ ਦੇ ਨਾਲ ਸਾਰੇ ਆਉਂਦੇ ਰਹੀਏ ਜਾਂਦੇ ਰਹੀਏ ਇੱਕਣਾ ਹੀ। ਅਤੇ ਭੈਣ ਨੂੰ ਚਾਅ ਤਾਂ ਇੱਕਣਾ ਹੀ ਬਾਈ। ਆਹ ਖੜ੍ਹਾ ਆਪਣਾ ਟਰੈਕਟਰ, ਪਹਿਲਾਂ ਵੀ ਖੜ੍ਹ ਕੇ ਦੇਖ ਕੇ ਗਈ, ਦੁਬਾਰਾ ਫੇਰ ਦੇਖਿਆ ਬਲੌਗ 'ਤੇ ਬਗੈਰ। ਬਲੌਗ ਦੇ ਵਿੱਚ ਥੋੜ੍ਹਾ ਜਿਹਾ ਚਲੋ ਆਪਾਂ ਕੈਮਰੇ ਦੇ ਮੂਹਰੇ ਐਨ ਸਹੀ ਬੋਲਦੇ ਆ, ਕਈ ਬੰਦੇ ਘੱਟ ਬੋਲਦੇ ਆ, ਹੋ ਜਾਂਦਾ। ਅਤੇ ਬਾਕੀ ਚਲੋ ਚੱਲਦੇ ਆ ਕੰਮ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।